ਅਸੀਂ ਪੂਰੇ ਪੰਜਾਬ ਦੇ ਵਿੱਚ ਅ ਤਹਿਸੀਲਾਂ ਸੱਤ ਤਹਿਸੀਲਾਂ ਬਿਲਕੁਲ ਨਵੇਂ ਮਾਡਲ ਦੀਆਂ ਤੇ ਨਵੇਂ ਡਿਜ਼ਾਈਨਾਂ ਮੁਤਾਬਕ ਬਣਾ ਰਹੇ ਹਾਂ ਇਸੇ سلسلے ਚ ਅੱਜ ਪਵਾਨੀਗੜ੍ਹ ਵਿਖੇ 6 ਕਰੋੜ 61 ਲੱਖ ਰੁਪਏ ਦੀ ਲਾਗਤ ਨਾਲ ਬਣੀ ਸਭ ਤਹਿਸੀਲ ਜਿਹੜੀ ਆ ਉਹਦਾ ਰਸਮੀ ਤੌਰ ਤੇ ਟੁਕਾਟ ਨੇ 1 ਕੋ 76ਲੇ ਫਰਦ ਕੇਂਦਰ ਐਸਟੀਐਮ ਆਫਿਸ ਨਾਲ ਕਾਨੂੰਗੋ ਪਟਵਾਰੀ ਤੇ ਰਿਕਾਰਡ ਸਾਰਾ ਤੇ ਰਜਿਸਟਰੀਆਂ ਸੋ ਬਹੁਤ ਈਜ਼ੀ ਹੋ ਜੂਗਾ ਬਹੁਤ ਸੌਖਾ ਹੋ ਜੂਗਾ ਪਹਿਲਾਂ ਜਗਾ ਜਗਾ ਜਾਣਾ ਪੈਂਦਾ ਸੀ ਫਰਦ ਕਿਥੋਂ ਹੋਰ ਮਿਲਦੀ ਸੀ ਪਟਵਾਰ ਖਾਨਾ ਕਿਥੇ ਹੋਲ ਸੀਗਾ ਤੇ ਕਾਨੂੰਗੋ ਸਾਬ ਕਿਥੇ ਹੋਰ ਪੈਂਦੇ ਸੀ ਤੇ ਐਸਡੀਐਮ ਸਾਹਿਬ ਦਾ ਦਫ਼ਤਰ ਕਿਤੇ ਹੋਰ ਸੀ ਤੇ ਲੋਕਾਂ ਨੂੰ ਪੂਰਾ ਦੇਣੀ ਫੁੱਟ ਜਾਂਦਾ ਸੀ ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨ ਵੀ ਲੱਗ ਜਾਂਦੇ ਸੀ ਸੋ ਇਹ ਅਸੀਂ ਪਹਿਲਾਂ ਇੜਵੇ ਉਦਘਾਟਨ ਕਰ ਚੁੱਕੇ ਆ ਤੇ ਚੀਮੇ ਹੋ ਚੁੱਕੇ ਆ ਤੇ ਇਹ ਪਵਨਗਰਦੀ ਵਿੱਚ ਅੱਜ ਜਿਹੜਾ ਸੀ ਇਨਫਰਾਸਟ੍ਰਕਚਰ ਦੀ ਗਾਰੰਟੀ ਦਿੱਤੀ ਸੀ ਲੋਕਾਂ ਲਈ ਤਾਂਕਿ ਰੋਜ਼ਮਰਰਾ ਦੇ ਜਿਹੜੇ ਕਚੈਰੀਆਂ ਦੇ ਜਾਂ ਲਿਖਤਾਂ ਪੜਤਾਂ ਦੇ ਕੰਮ ਨੇ ਉਹਦੇ ਵਾਸਤੇ ਲੋਕਾਂ ਨੂੰ ਕਿਤੇ ਇਧਰ ਉਧਰ ਜਾਣ ਨਾ ਪਵੇ ਨਾਲ ਸ਼ਾਨਦਾਰ ਬਾਥਰੂਮ ਤੇ ਬਕਾਇਦਾ ਸਾਰਾ ਗ੍ਰੇਟਿੰਗ ਰੂਮ ਤਾਂਕਿ ਦੀ ਦਿੱਕਤ ਨਾਲ ਪਾਣੀ ਦਾ ਪ੍ਰਬੰਧ ਸਭ ਕੁਝ ਇੱਥੇ ਫਿਊਚਰ ਮੈਡੀਕਲ ਕਾਲਜ ਦੀ ਕੀ ਸਥਿਤੀ ਹੈ ਜੋ ਪੰਜਾਬ ਦੇ ਵਿੱਚ ਲਈ ਸਭ ਤੋਂ ਵੱਡੀ ਗੱਲ ਹੈ ਬਿਲਕੁਲ ਕਿਉਂਕਿ ਤੁਹਾਨੂੰ ਪਤਾ ਹੀ ਹੈ ਸੰਗਰੂਰ ਵਾਲੇ ਮੈਡੀਕਲ ਕਾਲਜ ਦਾ ਹੋਟ ਦੇ ਵਿੱਚ ਕੀ ਚੱਲ ਰਿਹਾ ਹੈ ਤੇ ਅਦਰਵਾਈਜ਼ ਹੁਣ ਤੱਕ ਕੰਪਲੀਟ ਹੋ ਕੇ ਸਮੈਸਟਰ ਵੀ ਹੋ ਜਾਂਦਾ ਉਹਦਾ ਅਸੀਂ ਹੁਣ ਉਸੇ ਮਸਤਵਣਾਂ ਸਾਹ ਦੇ ٹرسٹ ਨਾਲ ਵੀ ਗੱਲ ਹੋਈ ਉਹਦਾ ਆਨਲਾਈਨ ਦੇਣਾ ਤੁਹਾਨੂੰ ਐਲਾਨ ਕਰਕੇ ਸੋ ਸੰਸਾਗਰੇ ਸੀਐਮ ਨੇ ਹਰਿਆਣਾ ਦੇ ਉਹਨੇ ਐਸਬੀਐਲ ਤੇ ਸਵਾਲ ਖੜੀ ਕੀਤੀ ਨੇ ਪਾਣੀ ਦੀ ਮੰਗ ਕਰ ਰਹੇ ਨੇ ਉਹ ਕਹਿੰਦੇ ਵੀ ਤੁਹਾਡੇ ਦੇਖੋ ਇਹ ਤਾਂ ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ ਬਤੌਰ ਮੁੱਖ ਮੰਤਰੀ ਜਦੋਂ ਖੱਟਰ ਸਾਹਿਬ ਸੀਗੇ ਤੇ ਅਸੀਂ ਇਹਦਾ ਇਹ ਕਿਆ ਹੋਇਆ ਕਿ ਜਦੋਂ ਸਾਡੇ ਕੋਲੇ ਕੁਝ ਪਾਣੀ ਹੈ ਹੀ ਨਹੀਂ ਅਸੀਂ ਕਿੱਥੋਂ ਦੇ ਦਈਏ ਆਦਰਵਾਇਜ਼ ਅਸੀਂ ਤਾਂ ਭਾਈ ਕਨਈਆ ਦੇ ਬਾਰਸ ਹਸਤਾ ਹਰੇਕ ਨੂੰ ਪਾਣੀ ਪਿਉਣ ਵਾਲੇ ਪਰ ਜਦੋਂ ਸਾਡੇ ਕੋਲੇ ਆਪਣੇ ਕੋਲੇ ਹੈ ਨਹੀਂ ਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਉੱਪਰ ਵਾਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਤੁਹਾਨੂੰ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਹੈ ਪਿਛੇ ਤਿੰਨ ਦਿਨ ਤੋਂ ਪੰਜਾਬ 'ਚ ਉਹ ਤਲਵਾੜੇ ਨੰਗਲ ਸਾਰੇ ਪਾਸੇ ਗਏ ਹੋਏ ਨੇ ਅਸੀਂ ਉਹਨਾਂ ਨੂੰ ਵੀ ਕਿਹਾ ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਦੋਂ ਟ੍ਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ ਹੁਣ ਕੁਝ ਹੋਰ ਹੈ ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ ਅਸੀਂ ਆਪਣਾ ਪੱਖ ਰੱਖ ਤੇ ਅੱਜ ਬਾਈ ਜੀ ਰੁਕ ਕੇ ਕੈਬਨਿਟ ਮਨਸਿੰਗ ਦੇ ਘਰੇ ਵੀ ਜਾਣਾ ਤਾਂ ਕੀ ਕਹਿਣਾ ਚਾਹੁੰਦੇ ਰਮਨਪਾਗ ਘਟ ਨੰਬਰ ਪ੍ਰੀਐਸਐਸਐਫ ਦੇ ਵਿੱਚ ਮੁੰਡਾ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਕਿ ਡਿਊਟੀ ਦੌਰਾਨ ਜੇ ਸਾਡਾ ਪੰਜਾਬ ਪੁਲਿਸ ਦਾ ਮਲਾਜਮ ਕੁਸ਼ੀਦ ਹੁੰਦਾ ਹੈ ਤਾਂ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ ਤੇ 1 ਕਰੋੜ ਰੁਪਏ ਐਚਡੀਐਫਸੀ ਵੱਲੋਂ ਬੈਂਕ ਵੱਲੋਂ ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਹੈ ਉਹ ਐਚਡੀਐਫਸੀ ਦੇ ਥਰੂ ਆਉਂਦੀ ਹੈ ਸੋ ਅਜਨਨ ਪੰਜਾਬ ਸਰਕਾਰ ਵੱਲੋਂ 1 ਕਰੋੜ ਪਈ ਦਾ ਜਿਹੜਾ ਐਚਡੀਐਫਸੀ ਵਾਲਾ ਪਹਿਲਾਂ ਮਿਲ ਗਿਆ ਉਹਨਾਂ ਨੂੰ ਤੇ ਅੱਜ ਪੰਜਾਬ ਸਰਕਾਰ ਵਾਲਾ ਜਿਹੜਾ ਕਿ ਕਰੋੜ ਰੁਪਏ ਉਹ ਅਸੀਂ ਕਿਵੇਂ ਦੇਖ ਜਾਵਾਂਗੇ ਇਹਦੇ ਨਾਲ ਦੇਖੋ ਜਾਨ ਤਾਂ ਵਾਪਸ ਨਹੀਂ ਆ ਸਕਦੀ ਜਾਨ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ ਪਰ ਇਹ ਚਲੋ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹ ਉਹਨੂੰ ਬਾਅਦ ਚ ਰੋਲਣਾ ਨਹੀਂ ਪੈਂਦਾ ਤੱਕ ਹੀ ਨਿਕਾਣੇ ਪੈਂਦੇ ਸੋ ਅਸੀਂ ਇਹ ਮੈਂ ਕਰ ਜਾ ਕਿ ਸਰ ਯੂਐਸਏ ਤੋਂ ਬੱਚੇ ਬਾਬ ਸਾਰੇ ਨਹੀਂ ਪਰ ਫਿਰ ਵੀ ਇਲੀਗਲ ਸੈਂਟਰ ਚੱਲ ਰਹੇ ਨੇ ਸੰਗੂਰ ਚ ਚੱਲ ਰਹੇ ਜੀ ਵਰਕ ਪਰਮਿਟ ਦੀ ਪਰਮਿਸ਼ਨ ਮਿਲਦੀ ਨਹੀਂ ਹੈ ਸੈਂਟਰ ਤੋਂ ਮਿਲਦੀ ਹੈ ਪਰ ਇਹ ਕਿਵੇਂ ਐਸੇ ਸਾਰਾ ਸਾਰਾ ਰਿਕਾਰਡ ਉਹਨਾਂ ਤੋਂ ਪਤਾ ਕਰ ਰਹੇ ਨੇ ਜਿਹੜੇ ਮੁੰਡੇ ਆਉਂਦੇ ਨੇ ਤੁਸੀਂ ਕਿਹੜੇ ਰੋਡ ਦੇ ਥਰੂ ਕੀਨੇ ਤੁਹਾਨੂੰ ਭੇਜਿਆ ਸੀ ਅਸੀਂ ਦੋ ਐਫਆਈਆਰ ਵੀ ਕੀਤੀਆਂ ਨੇ ਹੰਬਾਲੇ ਇੰਟਾਟ ਤੇ ਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਮੈਂ ਅਸੀਂ ਬੁਲਾ ਕੇ ਇੱਕ ਜਗ੍ਹਾ ਤੇ ਉਹਨਾਂ ਨੂੰ ਵੀ ਅਸੀਂ ਹੌਸਲਾ ਦੇ ਮੈਂ ਕੋਈ ਗੱਲ ਨਹੀਂ ਤੁਸੀਂ ਗੱਤਨ ਨੂੰ ਛੱਡ ਕੇ ਚਲੇ ਗਏ ਕੋਈ ਮਜਬੂਰੀ ਰਹੀ ਹੋਊਗੀ ਕਿ ਤੁਸੀਂ ਡਿਪਰੈਸ਼ਨ 'ਚ ਜਾ ਕੇ ਨਿਰਾਸ਼ ਨੀ ਹੋਣਾ ਉਹਨਾਂ ਕੋਈ ਓਪਰਚ्युनिटी ਇੱਥੇ ਜ਼ਰੂਰ ਮਿਲੂਗੀ ਬਹੁਤ ਸਾਰੇ ਇਹੋ ਜਿਹੇ ਮੁੰਡੇ ਨੇ ਜਿਹੜੇ ਉਧਰੋਂ ਵਾਪਸ ਆਏ ਨੇ ਤੇ ਇੱਧਰ ਕੰਮ ਕਰਕੇ ਕਾਮਯਾਬ ਹੋਏ ਉਹਨਾਂ ਨਾਲ ਵੀ ਉਹਨਾਂ ਨੂੰ ਇਹੋ ਜਿਹੇ ਮੁੰਡੇ ਨੇ ਜਿਹੜੇ ਉਧਰੋਂ ਵਾਪਸ ਆਏ ਨੇ ਤੇ ਅੱਧਰ ਕੰਮ ਕਰਕੇ ਕਾਮਯਾਬ ਹੋਏ ਉਹਨਾਂ ਨਾਲ ਵੀ ਉਹਨਾਂ ਨੂੰ ਮਲਾਵਾਂਗੇ ਤਾਂ ਕਿ ਉਹਨਾਂ ਨੂੰ ਹੌਸਲਾ ਹੋ ਜੇ ਕਿ ਅਸਲ ਗੁਰੂ ਜੀ ਹਜੇ ਵੀ ਸੈਂਟਰ ਚੱਲ ਰਿਹਾ ਹੈ ਜੀ ਪਰਚਾ ਵੀ ਦਰਜ ਹੋ ਗਿਆ ਫਿਰ ਵੀ ਚੱਲੀ ਜਾਂਦੀ ਹੈ ਕੋਈ ਗੱਲ ਨਹੀਂ ਅਸੀਂ ਥੋੜਾ ਜਿਹਾ ਕਿਉਂਕਿ ਇਨਕੁਆਇਰੀ ਕਰਨੀ ਹੁੰਦੀ ਹੈ ਟਾਈਮ ਲੱਗ ਜਾਂਦਾ ਹੈ ਅੱਗੇ ਬੈਠਾਂਗੇ ਸਰ ਵਿਦੇਸ਼ਾਂ ਦੇ ਵਿੱਚ ਕਈ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਆਣੇ ਚਾਹੁੰਦੇ ਨੇ ਉਹ ਪੀਆਰ ਹੋ ਚੁੱਕੇ ਨੇ ਪਰ ਜੋਬ ਛੱਡ ਕੇ ਗਏ ਸੀ ਉਹ ਕਹਿੰਦੇ ਵੀ ਕੋਈ ਰਸਤਾ ਹੈ ਸਰਕਾਰ ਕੋਲ ਵੀ ਅਸੀਂ ਦੇਖੋ ਕੱਲ ਵੀ ਅਸੀਂ ਪਰਸੋਂ ਨਿਯੁਕਤੀ ਪੱਤਰ ਵੰਡੇ ਸੀ ਤਾਂ ਇੱਕ ਹਸਬੰਡ ਵਾਈਫ ਜਿਹੜੇ ਬਿਨੈਪੈਕ 1.5 ਸਾਲ ਰਹਿ ਕੇ ਇੱਥੇ ਅਸਿਸਟੈਂਟ ਪ੍ਰੋਫੈਸਰ ਦੀ ਨੌਕਰੀ ਮਿਲ ਗਈ ਉਹ ਬਿਨੈਪੈਕ ਰਹਿ ਕੇ ਕੈਨੇਡਾ ਵਾਪਸ ਆ ਗਏ ਤੇ ਹੁਣ ਇੱਥੇ ਨੌਕਰੀ ਕਰਨਗੇ ਤੇ ਉਹਨਾਂ ਨੇ ਉਹ ਜੋਬ ਛੱਡ ਕੇ ਗਈ ਸੀ ਜੋ ਕਹਿੰਦੇ ਸਾਨੂੰ ਜੋਬ ਮਿਲ ਜੂਗੀ ਜੇ ਅਸੀਂ 6 ਸਾਲ ਹੋ ਗਏ ਅਸੀਂ ਪੀਆਰ ਲੈ ਕੇ ਇਹ ਤਾਂ ਹੁਣ ਪਾਲਿਸੀ ਕੀ ਕੀ ਉਹਦੇ ਉਹ ਪੀਆਰ ਦੀ ਕੀ ਪਾਲਸੀ ਹੈ ਪਰ ਪੋਜ਼ਿਟਿਵ ਰਿਸਪੌਂਸ ਆ ਰਿਹਾ ਸਰ ਸਾਡੇ ਵਰਦਸ ਤੱਕ ਇਹਨੇ ਸਾਡੇ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੇ ਕੌਂਸੀ ਬਰੇਸ਼ਾਈ ਤੱਕ ਇਹ ਕਹੀਏ ਬਾਅਦ ਚ ਕੋਈ ਹੋਰ ਆ ਜਿਹੜੀਆਂ ਰਿਪੋਰਟੇਸ਼ਨ ਵਰਗੀਆਂ ਜਿਹੜੀਆਂ ਦਿੱਕਤਾਂ ਨੇ ਹੁਣ ਸੰਭਾਲਣਾ ਪੈਣਾ ਥਾਲੀ ਵਾਲ ਮੰਤਰੀ ਸੀਗੇ ਉਹ ਹਟਾ ਤੇ ਬੀਜੇਪੀ ਸਵਾਲ ਖੜੀ ਕਰਦੀ ਹੈ ਵੀ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀ ਨਾ ਨਾਮ ਬਦਲਿਆ ਜੀ ਡਾਕਟਰ ਡਿਪਾਰਟਮੈਂਟ ਪਹਿਲਾਂ ਨਹੀਂ ਸੀ ਨਾਮ ਬਦਲਿਆ ਡਿਪਾਰਟਮੈਂਟ ਹੈ ਪੂਰਾ ਡਿਪਾਰਟਮੈਂਟ ਲਗਾਤਾਰ ਪੁਲਿਸ ਕਰਵਾਤੇ ਕਿ ਜਿਹੜੀ ਕਾਰਵਾਈ ਹੋ ਰਹੀ ਹੈ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੀ ਪ੍ਰਚਾਰ ਕਰ ਰਹੇ ਉਹਨਾਂ ਤੇ ਵੀ ਕਾਰਗ੍ਰਗ ਤੇ ਪ੍ਰਚਾਰ ਇਹਦੇ ਤੇ ਤਾਂ 0 ਡਾਲਰ ਐਂਸ ਹੈ ਜੀ ਤੇ ਪੁਲਿਸ ਨੂੰ ਅਸੀਂ ਕਾਉਂਟੇਬਲ ਬਣਾਇਆ ਕਿ ਜਿਹੜਾ ਕੋਈ ਥਿੱਥੇ ਕਿਤੇ ਵੀ ਕੋਈ ਨਸ਼ਾ ਵੇਚਣ ਦੀਆਂ ਸਾਨੂੰ ਖਬਰ ਆਉਣਗੇ ਉਹ ਪੁਲਿਸ ਵਾਲ ਉੱਥੇ ਜਿਹੜਾ ਚਾਹੇ ਐਸਐਸਪੀ ਐ ਚਾਹੇ ਡੀਐਸਪੀ ਐ ਚਾਹੇ ਐਸਐਚਓ ਸਾਰੇ ਜ਼ਿੰਮੇਵਾਰ ਹੋਣਗੇ ਉਹਨਾਂ ਨੂੰ ਕਾਉਂਟੇਬਲ ਬਣਾਇਆ ਜਾਊਗਾ ਤੇ ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਸਾਨੂੰ 1 ਮਹੀਨੇ ਬਾਅਦ ਰਿਪੋਰਟ ਕੀ ਐਕਸ਼ਨ ਹੋਇਆ ਕਿੰਨਾ ਕਿੰਨੇ ਬੰਦੇ ਖੜੇ ਕਿੰਨਾ ਘਟਿਆ ਪਿੰਡਾਂ ਵਾਲੇ ਨਾਲ ਮਿਲ ਕੇ ਚੱਲੋ ਕਿਉਂਕਿ ਸੋਸ਼ਲ ਪ੍ਰੋਬਲਮ ਹੈ ਪਿੰਡਾਂ ਵਾਲੇ ਨੂੰ ਲੋਕਾਂ ਨੂੰ ਪਤਾ ਹੁੰਦਾ ਕੌਣ ਕਿੱਥੇ ਵੇਚਦਾ ਹੈ ਕਿੱਥੇ ਖੜ ਕੇ ਮੁੰਡੇ ਦਾ ਨਸ਼ਾ ਕਰਦੇ ਨੇ ਕੌਣ ਆਉਂਦਾ ਵੇਚਣ ਨਸ਼ਾ ਦੇਣ ਸੋ ਅਸੀਂ ਇਹਨੂੰ ਸੋਸ਼ਲ ਮੁਹਿੰਮ ਬਣਾ ਕੇ ਪੂਰਾ ਪੰਚਾਇਤਾਂ ਨਾਲ ਵੀ ਤੇ ਨੌਜਵਾਨ ਕਲੱਬਾਂ ਨਾਲ ਵੀ ਨਾਲ ਜੀ ਤੁਹਾਨੂੰ ਮਿਲਣਾ ਆਏ ਸੀਗੇ ਕੀ ਕਹਿਣਾ ਚਾਹੋਗੇ ਉਹ ਗੱਲ ਵੀ ਮੇਰਾ ਡਿਵਿਡ ਬਟੂ ਤਾਂ ਫਿਰਦੇ ਰਹਿੰਦਾ ਜੋ ਤੋਂ ਤੋਂ ਕਦੇ ਅਗਲੇ ਗੇਟ ਵਿੱਚ ਜੀ ਦੀ ਕਰਦੇ ਨੇ ਤੇ ਪਿਛਲੇ ਗੇਟ ਵਿੱਚ ਜੀ ਪਰ ਮੈਂ ਇਹਨੂੰ ਦੱਸਣਾ ਚਾਹਣਾ ਇਹ ਚਿਤਰਦੀ ਮਾਤੀ ਹੋ ਜੋ ਲੋਕ ਤੁਹਾਨੂੰ ਉਸ ਘਰ ਚ ਦੁਬਾਰਾ ਨਿਵਾੜਦੇ ਕਿਉਂਕਿ ਉਹ ਇੱਕ ਵਾਰੀ ਉਸ ਘਰ ਚ ਰਹਿ ਚੁੱਕੇ ਸੀ ਸੀਐਮਓ ਉਸ ਚ ਤੋਂ ਹੁਣ ਉਹਨਾਂ ਦੇ ਅੰਦਰ ਲੋਰੀਆਂ ਹੁੰਦੀਆਂ ਨੇ ਕਿ ਇਹ ਘਰ ਦੁਬਾਰਾ ਮਿਲ ਜਾਈ। ਪਰ ਉਹ ਮੇਰਾ ਘਰ ਥੋੜੀ ਹੈ ਉਹ ਤਾਂ 2.5-3 ਕਰੋੜ ਲੋਕਾਂ ਦਾ ਘਰ। ਲੋਕਾਂ ਨੇ ਉਸ ਘਰ ਚ ਵਸਣਾ ਹੁੰਦਾ। ਸੋ ਕਦੇ ਪਿਛਲੇ ਗੇੜੇ ਤੇ ਖੜਾ ਹੁੰਦਾ ਕਦੇ ਮੂਲੇ ਗੇੜੇ ਤੇ ਖੜਾ ਹੁੰਦਾ। ਠੀਕ ਹੈ ਨਾ? ਸੋ ਕਾਨੂੰਨ ਆਪਦਾ ਕਾਰਵਾਈ ਕਰੂਗਾ। ਅਸੀਂ ਕਾਨੂੰਨ ਤੇ ਜਦੋਂ ਕਿਸੇ ਤੇ ਕੋਈ ਫਰੋਤੀਆਂ ਦਾਜ ਆ ਜਾਂ ਕਿਸੇ ਦੇ ਕੱਪੜੇ ਦਾ ਕੋਈ ਨਿਕਲਦਾ ਮਾਮਲਾ ਅਸੀਂ ਇਹ ਨਹੀਂ ਦੇਖੀ ਤੇ ਕਿਉਂ ਪਾਰਟੀਆਂ ਦੀ ਕਰੀਏ ਅਸੀਂ ਕਾਨੂੰਨ ਮੁਤਾਬਕ ਰੋਏਗਾ ਸਿਰ 2 ਸਾਲ ਨੂੰ ਕਿਸ ਤਰ੍ਹਾਂ ਦੇਖ ਆਉਣ ਵਾਲੇ 2 ਸਾਲ ਦੇ ਵਿੱਚ ਕਿਹੜੇ ਏਜੰਡੇ ਜਿਹੜੇ ਮੁੱਖ ਤੌਰ ਤੇ ਰਹਿਣਗੇ ਬਹੁਤ ਕੁਝ ਕਰਨਾ ਦੇਖੋ ਆਹ ਚੀਜ਼ਾਂ ਪਹਿਲਾਂ ਹੈ ਨਹੀਂ ਸੀ ਸਾਡੇ ਕੋਲੇ ਪਹਿਲਾਂ ਇੰਨੇ ਇਹੋ ਜਿਹੇ ਘਟਨ ਹੁੰਦੇ ਹੀ ਨਹੀਂ ਸੀ ਠੀਕ ਹੈ ਲੋਕ ਤੱਕੇ ਖਾਈ ਜਾਂਦੇ ਸੀ ਕਚਹਿਰੀ ਦੀ ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ ਕਾਲਜ ਬਣਾਉਣੇ ਨੇ ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੇ ਨੌਜਵਾਨ ਮੁੰਡੇ ਕੁੜੀਆਂ ਦਾ ਤੇ ਨਾਲ ਨਾਲ ਜਿਹੜਾ ਪਾਣੀ ਹੈ ਧਰਤੀ ਵਾਲਾ ਵੀ ਪਹੁੰਚਾਣਾ ਤੇ ਉੱਪਰ ਵਾਲਾ ਪਾਣੀ ਵੀ ਕੱਸੀ ਵਾਲਾ ਲਹਿਰਾਂ ਵਾਲਾ ਉਹ ਪਾਣੀ ਖੇਤਾਂ ਤੱਕ ਪਹੁੰਚਾਣਾ کئی ਕਈ ਜਗ੍ਹਾ ਤੇ 30 ਸਾਲ 35-35 ਸਾਲ ਬਾਅਦ ਪਾਣੀ ਪਹੁੰਚਿਆ ਹੈ ਨਾ ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ ਤੇ ਸਪੋਰਟਸ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ ਖੇਡਾਂ ਬਦਲ ਪੰਜਾਬ ਦੀਆਂ ਰਹੀ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ ਹੈ ਖੇਡ ਨਰਸਰੀਆਂ ਬਣਾ ਰਹੇ ਹਾਂ ਹੈਨਾ ਟੋਲ ਪਲਾਜੇ ਅਸੀਂ ਸੁਸਤਾਣਾ ਬੰਦ ਕਰਦੇ ਹੈਨਾ ਆਉਣ ਵਾਲੇ ਦਿਨਾਂ 'ਚ ਸਫਾਈਆਂ ਅੱਜ ਮੈਂ ਹੁਣ ਜਾਊਂਗਾ ਸੰਗਰੂਰ ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ ਉਹ ਸੰਗਰੂਰ ਨੂੰ ਦੇ ਰਹੇ ਆਲੇ ਦੁਆਲੇ ਦੇ ਜਿਹੜੇ ਕਸਬੇ ਨੇ ਉਹਨਾਂ ਵਿੱਚ ਵੀ ਕੰਮ ਆ ਜੂਗੀ ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ 43 ਕਰੋੜ ਰੁਪਏ ਦੀਆਂ ਸਾਡੇ ਕੋਲੇ ਸਫਾਈ ਵਾਲੀਆਂ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ ਉਹ ਸਾਡੇ ਕੋਲ ਪਟਿਆਲੇ ਖੜੀਆਂ ਨੇ ਉਹਨਾਂ ਦੇ ਨਾਲ ਜੋ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਵੰਡਣ ਕਰ ਦਿੱਤਾ ਥੈਂਕ ਯੂ ਥੈਂਕ ਯੂ